ਜ਼ਿਲ੍ਹਾ ਗੁਰਦਾਸਪੁਰ 'ਚ ਅੱਜ ਸਵੇਰ ਸਾਰ ਹੀ ਗੋਲੀਆਂ ਦੇ ਨਾਲ ਦਹਿਲ ਗਿਆ। ਇੱਥੇ ਦੱਸਣਯੋਗ ਹੈ ਕਿ ਬਾਟਾ ਚੌਂਕ ਗੁਰਦਾਸਪੁਰ, ਜੋ ਕਿ ਬਹੁਤ ਹੀ ਭੀੜ ਵਾਲਾ ਇਲਾਕਾ ਹੈ, ਉੱਥੇ ਅੱਜ ਸਵੇਰ ਸਾਰ ਹੀ ਕਿਸੇ ਅਗਿਆਤ ਵਿਅਕਤੀ ਨੇ ਦੋ ਫਾਇਰ ਕੀਤੇ, ਜੋ ਕਿ ਇੱਕ ਦੁਕਾਨ ਦੇ ਵਿੱਚ ਸ਼ੀਸ਼ੇ ਤੇ ਲੱਗਾ। ਇੱਥੇ ਦੱਸਣਯੋਗ ਹੈ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਛਾਣਬੀਣ ਕਰ ਰਹੀ ਹੈ। ਦੇਖਦੇ ਰਹੋ Maska chaska ਦੀ ਵਿਸ਼ੇਸ਼ ਰਿਪੋਰਟ।